ਤੇ ਆਹ ਤੁਸੀਂ ਦੇਖ ਸਕਦੇ ਹੋ, ਆਪਾਂ ਖੇਤੋਂ ਪੱਠੇ ਲੈ ਕੇ ਆਉਣ ਡਏ ਹਾਂ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ Gurmit Singh, ਪਿੰਡ ਆਪਣਾ ਧਧਾਣਾ ਹੈ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ। ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ, ਉਹ ਆਪਣੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਜ਼ਰੂਰ ਫਾਲੋ ਕਰਨ। ਤੇ ਆਹ ਤੁਸੀਂ ਦੇਖ ਲਓ, ਇੱਧਰ ਲਹਿੰਦਾ ਪੰਜਾਬ ਆ, ਬਾਰਡਰ ਪਾਕਿਸਤਾਨ, 25-26 ਕਿਲੋਮੀਟਰ ਆਪਣੇ ਪਿੰਡ ਤੋਂ। ਆਪਾਂ ਚੜ੍ਹਦੇ ਪੰਜਾਬ ਤੋਂ ਆ, ਪੱਟੀ ਆਪਣਾ ਏਰੀਆ ਦਾ ਤੇ ਪਿੰਡ ਆਪਣਾ ਧਧਾਣਾ, ਤੁਸੀਂ ਦੇਖ ਲਿਓ, ਦਿਖਣ ਡਿਆ ਪਿੰਡ। ਏਦਾਂ ਆਪਣੇ ਸਾਰਾ ਮਾਝੇ ਵਾਲੇ ਆ ਨਾ ਅਸੀਂ, ਸਾਰਾ ਹੀ ਏਰੀਆ ਆਪਣਾ। ਤੇ ਬਾਕੀ ਤੁਸੀਂ ਦੇਖ ਲਿਓ, 10 ਦਾ ਹੀ ਵੱਜ। ਤੇ ਕਈ ਵੀਰ ਆਂਹਦਾ ਸੀ ਅਨੰਦਪੁਰ ਚੱਲੀਏ ਹੋਲਾ ਮਹੱਲਾ ਵੇਖਣ। ਮੈਂ ਕਿਹਾ ਜੀ ਮੇਰੇ ਤੋਂ ਇੰਨਾ ਟਾਈਮ ਨਹੀਂ ਹੈ, ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਆਪਾਂ ਤਾਂ ਇਹ ਮਾਲ ਡੰਗਰ ਰੱਖੇ ਹੋਏ ਆ, ਫਿਰ ਘਰ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ, ਤੇ ਸਾਰਾ ਕੰਮ ਆਪਾਂ ਆਪ ਹੀ ਕਰਨਾ ਪੈਂਦਾ ਨਾ। ਸਾਰਾ ਕੰਮ ਮੇਰੇ ਸਿਰ ਤੇ ਹੀ ਆ ਸਾਰਾ ਹੀ। ਕਈ ਮਾਲ ਡੰਗਰ ਚੋਣੇ ਆ, ਪਸ਼ੂਆਂ ਨੂੰ ਪੱਠੇ ਪਾਉਣੇ ਆ, ਪੱਠੇ ਲੈ ਕੇ ਆਉਣੇ ਆ ਖੇਤੋਂ, ਪਾਣੀ ਦੇਣਾ ਨਾ, ਦੁੱਧ ਪਾਉਣ ਡੇਅਰੀ ਤੇ, ਇਹ ਸਾਰਾ ਆਪਣਾ ਕੰਮ ਹੀ ਆ ਨਾਲੇ। ਤੇ ਘਰ ਦਾ ਹੋਰ ਕੋਈ ਕੰਮ ਹੀ ਕਰਦਾ ਜਿੰਨਾ ਮੈਂ ਕਰਦਾ ਨਾ ਪਸ਼ੂਆਂ ਦਾ ਦੁੱਧ, ਮੱਝਾਂ ਹੀ ਮੈਨੂੰ ਚੋਣੀਆਂ ਪੈਂਦੀਆਂ। ਹਾਂ। ਤੇ ਬਾਕੀ ਤੁਸੀਂ ਦੇਖ ਲਿਓ, ਆਪਾਂ ਪਿੰਡ ਪੁੱਜਦੇ ਹਾਂ, ਤੁਸੀਂ ਦੇਖ ਲਓ। ਹਾਂ, ਘਰ ਜਾ ਕੇ ਆਪਾਂ ਮੱਝਾਂ ਪਾਣੀ ਦੇਵਾਂ ਨਾਲੇ, ਤੇ ਮੁੜ ਕੇ ਆਪਾਂ ਰੋਟੀ ਖਾਵਾਂਗੇ, ਨਾਲੇ ਤੁਹਾਨੂੰ ਭੁੱਖ ਹੋਈ ਗਈ ਲੱਗਣ। ਤੁਸੀਂ ਦੇਖ ਲਓ, ਠੰਡ ਹੱਥ ਆਪਾਂ ਗਏ ਹਾਂ ਖੇਤ ਤੋਂ ਪੱਠੇ ਲੈਣ। ਬਾਕੀ ਦੇਖੋ ਆਪਣੇ ਪਿੰਡ ਦੀ ਗਲੀ।
ਲਓ ਜੀ, ਆਪਾਂ ਪੱਠੇ ਲੈ ਆਂਦੇ ਆ ਘਰੇ, ਤੁਸੀਂ ਦੇਖ ਸਕਦੇ ਆ। ਤੇ ਬਾਅਦ ਨੂੰ ਆਪਾਂ ਇੱਥੇ ਬੰਨਤਾ ਰਾ। ਤੇ ਆਪਾਂ ਰੋਟੀ ਖਾਣ ਲੱਗੇ ਆਂ, ਆਪਾਂ ਭੁੱਖ ਲੱਗੀ ਲੱਗ, 10:30 ਵਜੇ ਵੱਜਣ ਵਾਲੇ। ਤੇ ਆਪਾਂ ਮਿਲਦੇ ਆਂ ਅਗਲੇ ਨਵੇਂ ਬਲੌਗ 'ਚ। ਤੇ ਤੁਸੀਂ ਬਲੌਗ ਨੂੰ ਲਾਈਕ ਕਰੋ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਓਕੇ, ਜੇ ਵਧੀਆ ਲੱਗਾ। ਓਕੇ, ਤੇ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਓਕੇ, ਤੇ ਹਮੇਸ਼ਾ ਖੁਸ਼ ਰਹੋ। ਤੇ ਬਾਕੀ ਤੁਸੀਂ ਵੇਖ ਸਕਦੇ ਹੋ, ਹਵਾ ਵੀ ਕਿੰਨੀ ਚੱਲਣ ਡਈ ਆ। ਆਹ ਵੇਖ ਲਓ, ਆਹ ਵੇਖ ਲਓ, ਤੇ ਕਈ ਪੱਤਿਆਂ ਨੂੰ ਪਤਾ ਲੱਗਦਾ ਕਿੰਨੇ ਹਿਲਦੇ, ਵੇਖ ਲਓ। ਬਹੁਤ ਹਵਾ ਚੱਲਦੀ ਆ। ਸ਼ਾਮ ਦੇ 4 ਡਏ ਆ ਵੱਜ ਤੇ ਆਹ ਤੁਸੀਂ ਦੇਖ ਲਓ ਕਿੰਨਾ ਬੱਦਲ ਜਿਹਾ ਆ ਗਿਆ। ਬੱਦਲ ਵੇਖ ਲਓ ਕਿੰਨਾ ਆ ਗਿਆ। ਤੇ ਆਪਾਂ ਚੱਲੇ ਆਂ ਹੁਣ, ਆਪਾਂ ਪੱਠੇ ਕੁਤਰਨ ਲੱਗੇ ਆਂ। ਸ਼ਾਮ ਦੇ 4 ਡਏ ਆ ਵੱਜ ਤੇ ਆਪਾਂ ਪੱਠੇ ਕੁਤਰਨ ਲੱਗੇ ਨਾਲੇ ਤੇ ਉੱਤੋਂ ਵੇਖ ਲਾ ਬੱਦਲ ਜਿਹਾ ਆ ਗਿਆ, ਨਾਲੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਣਾ ਨੂਰ ਪੁੱਤ, ਹਾਂ ਨੂਰ, ਆਹ ਦੇਖ ਲਓ, ਬਸ ਇਹਦੀਆਂ ਮੌਜਾਂ ਮੌਜਾਂ ਲੱਦੀਆਂ ਰਹਿੰਦੀਆਂ। ਆ ਫੜ, ਆ ਦਾਦੀ ਕੋਲ ਚੱਲ, ਚੱਲ, ਚੱਲ ਦਾਦੀ ਕੋਲ, ਚੱਲ ਦਾਦੀ ਕੋਲ, ਚੱਲ, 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 ਚੱਲ ਪੁੱਤ ਅੰਦਰ। ਨਾ, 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 ਚੱਲ, ਚੱਲ, ਚੱਲ ਅੰਦਰ ਪੁੱਤ ਅੰਦਰ। ਮੈਂ ਪੱਠੇ ਕੁਤਰਨੇ ਆ, ਮੈਂ ਪੱਠੇ ਕੁਤਰਨੇ ਆ। ਲੈ ਲਾ, ਆ ਲੈ ਲਾ ਫੁੱਲ, ਹਾਂ, ਠੀਕ ਆ, ਫੁੱਲ ਲੈ ਲਾ, ਅੱਧਾ ਵੇ। ਚੱਲ ਮੈਂ ਪੱਠੇ ਕੁਤਰ ਲਾਂ, ਠੀਕ ਆ। ਚਲੋ ਫੇਰ ਆਪਾਂ ਟੋਕਾ ਚੜਾ ਕਰਦੇ ਆਂ। ਪੱਠੇ ਲਿਆਂਦੇ ਆਪਾਂ, ਪੱਠੇ ਕੁਤਰਨੇ ਆ, ਇੰਜਣ ਲੱਦਾ ਨਾਲ।
ਹਾਂ, ਚਲੋ ਫਿਰ, ਚਲੋ ਫਿਰ ਪੱਠੇ ਕੁਤਰ ਲਈਏ। ਮੁੜ ਕੇ ਮੀਂਹ ਆ ਜਾ, ਬੜਾ ਪੰਗਾ ਪੈਣਾ। ਬੱਦਲ ਹੋਇਆ ਪਿਆ ਨਾ, ਮੀਂਹ ਆ ਜਾਣਾ ਮੁੜ ਕੇ। ਪਰ ਆਪਣੇ ਤੇ ਕੋਈ ਛੱਤ ਲੱਦੀ ਆ, ਇਹਨੂੰ ਫੜ ਲਵੀਂ ਇਹਨੂੰ। ਬੱਦਲ ਹੋਇਆ ਪਿਆ ਨਾ, ਮੀਂਹ ਦਾ ਕੋਈ ਪਤਾ ਨਹੀਂ ਕਦੋਂ ਪੈ ਜੇ।
ਤੇ ਬਾਕੀ ਤੁਸੀਂ ਦੇਖ ਲਿਓ ਆਪੇ, ਆਪਾਂ ਪੱਠੇ ਕੁਤਰੀ ਜਾਂਦੇ ਜਲਦੀ ਜਲਦੀ। ਤੇ ਉੱਤੇ ਬੱਦਲ ਹੋਈ ਪਿਆ ਸੀ ਨਾ, ਜਿਹੜਾ ਬੰਦਾ ਬੱਦਲ ਹੋਇਆ ਪਿਆ ਸੀ ਕਾਲਾ ਕਾਲਾ। ਉਦੋਂ ਡਰ ਲੱਗਦਾ ਕਿਤੇ ਮੀਂਹ ਨਾਲ ਪੱਠੇ ਨਾ ਭਿੱਜ ਜੇ। ਤਾਂ ਜਲਦੀ ਜਲਦੀ ਪੱਠੇ ਕੁਤਰੀ ਜਾਂਦੇ ਆਪਾਂ। ਤੇ ਮੁੜ ਕੇ ਪੱਠੇ ਭਿੱਜ ਜੇ ਫਿਰ ਮੁੜ ਕੇ ਪੱਠੇ ਜ਼ਿਆਦਾ ਗਿੱਲੇ ਹੋ ਜਾਂਦੇ, ਫਿਰ ਪਸ਼ੂ ਖਾਂਦੇ ਨਹੀਂ ਆ ਮੁੜ ਕੇ। ਤੇ ਦੂਜੇ ਬੰਨੇ ਵੇਖ ਲਓ ਆਪਾਂ ਨੌਕਰ ਤੇ ਇਹਦਾ ਦਾਦਾ ਵੇਖ ਲਾ ਕਿੰਨਾ ਪਰੇਸ਼ਾਨ ਕਰਨ ਡਿਆ ਈ।
ਵੇਖ ਲਓ।
ਤੇ ਕਿਤੇ ਬਹਿੰਦਾ ਨਹੀਂ, ਤੇ ਦਾਦਾ ਚਾਬੀ ਲਈ ਭੱਜਿਆ ਜਾਂਦਾ ਇਹਦੇ ਪਿੱਛੇ ਪਿੱਛੇ।
ਪੱਠੇ ਆਪਾਂ ਦਿੱਤੇ ਕੁਤਰ, ਦੇਖ ਲਓ। ਹਾਂ, ਪੱਠੇ ਕੁਤਰੇ ਆਪਾਂ। ਤੇ ਇੱਧਰ ਆਪਣੀ ਤੂੜੀ ਆ, ਆਹ ਬੋਲਡ ਬੰਨ੍ਹਿਆ ਹੋਇਆ ਇੱਥੇ ਆਪਾਂ ਬੋਲਡ। ਇੱਧਰ ਆਪਣੀ ਤੂੜੀ ਆ, ਵੇਖ ਲਓ। ਆਹ ਤੂੜੀ ਆਪਣੀ, ਇਹ ਵੇਖ ਲਓ ਤੂੜੀ। ਇੱਕ ਗੱਦ ਰਹਿ ਜਾ ਬਸ। ਇਹੋ ਮਹੀਨਾ ਮਹੀਨੇ ਦੀ ਤੂੜੀ ਆ। ਅੱਜ ਹੋਈ ਆ 14 ਤਰੀਕ। ਹਾਂ, ਤੇ 14 ਤਰੀਕ ਹੋਈ ਆ, ਬਾਅਦ ਮਹੀਨਾ ਰਹਿ ਗਿਆ, ਮੁੜ ਕੇ ਨਵੀਂ ਤੂੜੀ ਆ ਜਾਣੀ ਆ। ਤੇ ਇੱਧਰ ਆ ਪਈ ਝੋਟੀ ਆ ਨੀਲੇ ਰੰਗ ਦੀ, 4 ਸਾਲ ਦੀ ਹੋਈ, ਹੁਣ 5 ਸਾਲ ਜਾਣ ਡਿਆ। ਤੇ ਆ ਬਾਕੀ ਮੱਝਾਂ ਪੱਠੇ ਪਾਏ, ਮੁੜ ਕੇ ਆਪਾਂ ਗੋਹਾ ਇਕੱਠਾ ਕਰਨਾ ਨਾ। ਚਲੋ ਫਿਰ ਆਪਾਂ ਪੱਠੇ ਪਾਈਏ।
ਬਾਕੀ ਤੁਸੀਂ ਦੇਖ ਲਓ, ਆਪਾਂ ਪੱਠੇ ਪਾਉਣ ਡਏ ਆਂ। ਸਭ ਤੋਂ ਪਹਿਲਾਂ ਆਪਾਂ ਤੂੜੀ ਪਾਉਣ ਡਏ ਆਂ, ਪਰ ਤੂੜੀ ਆਪਾਂ ਅੱਧੀ ਅੱਧੀ ਪਾਉਣੀ ਹੁੰਦੀ ਆ ਨਾਲੇ। ਤੇ ਇਹ ਅੱਧੀ ਟੋਕਰੀ ਤੂੜੀ ਦੀ ਤੇ ਇੱਕ ਟੋਕਰੀ ਪੱਠਿਆਂ ਦੀ ਆਪਾਂ ਪਾਉਂਦੇ ਆਂ। ਫਿਰ ਦੁਬਾਰਾ ਆਪਾਂ ਪਾ ਦਿੰਦੇ ਅੱਧੀ ਟੋਕਰੀ ਤੇ ਤੂੜੀ ਤੇ ਨਾਲ ਟੋਕਰੀ ਪੱਠਿਆਂ ਦੀ। ਤੇ ਫਿਰ ਜਾਈ ਤੂੜੀ ਤੇ ਪੈ ਜੇ, ਫਿਰ ਪਸ਼ੂ ਪੱਠੇ ਖਾਂਦੇ ਨਹੀਂ, ਉਹ ਪੱਠੇ ਖਿਲਾਰਦੇ ਆ ਨਾਲੇ। ਪਰ ਅਸੀਂ ਤੂੜੀ ਜ਼ਰੂਰ ਪਾਉਂਦੇ ਹੁੰਦੇ ਨਾਲ, ਕੱਲਾ ਹਰਾ ਪਾਈਏ ਫਿਰ ਮੋਕਰੀ ਲੱਗ ਜਾਂਦੀ ਏਦਾਂ ਪਸ਼ੂਆਂ ਨੂੰ। ਤਾਂ ਆਪਾਂ ਤੂੜੀ ਪਾਉਂਦੇ ਹੀ ਪਾਉਂਦੇ ਹਾਂ। ਅੱਧੀ ਟੋਕਰੀ ਆਪਾਂ ਪਾ ਦਿੰਦੇ ਤੂੜੀ ਦੀ।
ਆਹ ਤੁਸੀਂ ਦੇਖ ਲਓ, ਆਪਾਂ ਪੱਠੇ ਪਾਉਣ ਡਏ ਹਾਂ। ਉਹ ਤੁਹਾਨੂੰ ਪਤਾ ਹੀ ਆ, ਆਪਾਂ ਕੰਮ ਆ ਨਾਲੇ ਇਹਨਾਂ ਦਾ ਇਹ ਆਪਣਾ ਗੁਜ਼ਾਰਾ ਦਾ ਘਰ ਦਾ, ਘਰ ਦਾ ਖਰਚਾ ਚੱਲਦਾ ਇਹਨਾਂ ਪਸ਼ੂਆਂ ਦਾ। ਇਹ ਤੇ ਉਹਨਾਂ ਦੇ ਬਾਹਰ ਹੀ ਫਸਲ ਹੁੰਦੀ ਆ ਨਾ ਕਣਕ ਝੋਨੇ ਦੀ, ਉਹ 6 ਮਹੀਨੇ ਪਹੁੰਚਾਉਣੀ ਹੁੰਦੀ ਹੈ। ਜੇ ਦੁੱਧ ਦਾ ਪੈਸਾ ਤਾਂ ਡੇਲੀ ਆਉਂਦਾ ਰਹਿੰਦਾ, ਨਾਲੇ 10 ਦਿਨਾਂ ਬਾਅਦ ਜੇ ਆਪਾਂ ਦੁੱਧ ਪਾਉਂਦੇ ਡੇਅਰੀ 'ਤੇ ਮੱਝਾਂ ਦਾ, ਨਾਲੇ ਉਹਦਾ ਘਰ ਦਾ ਖਰਚਾ ਹੀ ਚੱਲ ਜਾਂਦਾ ਨਾ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਦਾ ਪਸ਼ੂਆਂ ਦਾ ਕੰਮ। ਤੇ ਬਾਕੀ ਆ ਤੁਸੀਂ ਦੇਖ ਲਓ ਆਪਣੇ ਨੂੰਹ ਪੁੱਤ।
ਹਾਂ, ਚਲੋ, ਚਲੋ, ਚਲੋ। ਨਾ, ਨਾ, ਉੱਧਰ ਨਹੀਂ ਜਾਣਾ। ਮੋਟਾ। ਹਾਂ, ਹਾਂ। ਓਕੇ, ਬਾਏ। ਬਾਏ ਕਰ ਦੇ। ਬਾਏ। ਚਲੋ। ਹਾਂ, ਚਲੋ। ਓਕੇ। ਬੱਦਲ ਹੋ ਗਿਆ, ਫੇਰ ਵੀ 5 ਵੱਜਦੇ ਆ। ਤੇ ਹੁਣ ਆਪਾਂ ਗੱਦੇ ਤੇ ਗੋਹਾ ਚੱਲੇ ਆਂ ਲੱਦਣ। ਤੁਸੀਂ ਦੇਖ ਲਓ, ਆਹ ਗੋਹਾ ਇਕੱਠਾ ਕੀਤਾ ਨਾ, ਗੋਹਾ ਤੇ ਲੱਦਣ ਲੱਗੇ। ਓਕੇ, ਚਲੋ ਫਿਰ ਗੋਹਾ ਲੱਦ ਕੇ, ਚਲੋ ਗੋਹਾ ਲਈਏ ਲੱਦ ਤੇ ਮੁੜ ਕੇ ਅੰਦਰ ਅੰਦਰ ਨੂੰ ਲੱਦਦੇ ਆਂ। ਪਹਿਲਾਂ ਆਹ ਉੱਤੇ ਤੇ ਆ ਦਈਏ।
ਮੈਂ ਤਾਂ ਅਸੀਂ ਪਹਿਲਾਂ ਗੱਦੇ ਤੇ ਚੁੱਕ ਪਾ ਦਿੰਦੇ ਹਾਂ। ਇਹ ਪੱਠਿਆਂ ਦਾ ਪੂਰਾ ਇਹਨਾਂ ਦੇ ਪੱਠੇ ਚੁੱਕੇ ਨੇ ਥੱਲੇ ਚੁੱਕੇ ਤੇ ਉਹ ਆਪਾਂ ਚੁੱਕ ਕੇ ਪਾਉਂਦੇ ਹਾਂ। ਤੇ ਫਿਰ ਤੇ ਆਪਾਂ ਗੋਹਾ ਦੇਣਾ ਲੱਦ, ਕਿਉਂਕਿ ਜੇ ਫਿਰ ਗੋਹਾ ਪਾਈਏ ਇਕੱਲਾ, ਫਿਰ ਗੱਦੇ ਨੂੰ ਲੱਦਣਾ ਗੋਹਾ। ਤਾਂ ਆਪਾਂ ਤਾਂ ਉੱਤੇ ਚੁੱਕਾ ਜਿਹਾ ਖਿਲਾਰ ਦਿੰਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਫਿਰ ਗੋਹਾ ਲੱਦਦੇ ਹਾਂ ਬਾਲਟੀ ਨਾਲ, ਤੇ ਬਾਲਟੀ ਨਾਲ ਲੱਪਣ। ਤੇ ਤੁਸੀਂ ਦੇਖ ਲਓ, ਇਹੋ ਆਪਾਂ ਕੰਮ ਆ, ਆਪਾਂ ਰੋਜ਼ ਇਹੋ ਕੰਮ ਕਰਦੇ ਹਾਂ ਡੇਲੀ। ਇਹ ਥੋੜ੍ਹਾ ਬੈਠੇ ਹਾਂ, ਵਿਹਲੇ ਬੈਠੇ ਰਹਿੰਦੇ ਹਾਂ। ਕਈ ਕਹਿੰਦੇ ਆਉਂਦੇ ਨਹੀਂ ਆ ਮੈਨੂੰ ਮਿਲਣ। ਇਹ ਤੁਸੀਂ ਦੇਖ ਹੀ ਸਕਦੇ ਹੋ, ਇਹੋ ਆਪਾਂ ਕੰਮ ਆ ਘਰ ਦਾ, ਪਸ਼ੂਆਂ ਦਾ। ਜੇ ਕਿਤੇ ਜਾਣ ਨੂੰ ਟਾਈਮ ਨਹੀਂ ਮਿਲਦਾ, ਕਈ ਕਹਿੰਦੇ ਹਾਂ, ਸਾਡੇ ਕੋਲ ਆਉਂਦਾ ਨਹੀਂ, ਰਿਸ਼ਤੇਦਾਰ ਰਹਿੰਦੇ ਨੇ ਕਈ। ਜੇ ਕੋਈ ਮਾਲ ਡੰਗਰ ਰੱਖੇ ਆ ਤੇ ਉਹਨਾਂ ਦੀ ਤੇ ਸੇਵਾ ਹੀ ਕਰਨੀ ਪੈਂਦੀ ਆ। ਉਹ ਫਿਰ ਭੁੱਖੇ ਰਹਿ ਜਾਂਦੇ ਵੇ ਕਿੰਨੇ ਜਾਣੇ ਆ ਮਾਲ ਡੰਗਰ। ਜੇ ਵਿਹਲੇ ਹੁੰਦੇ ਤੇ ਫੇਰ ਯਾਦ ਆਉਂਦੀ, ਨਹੀਂ ਤੇ ਮੱਝਾਂ ਦੁੱਧ ਦਿੰਦੀਆਂ ਨਾ, ਉਹ ਫਿਰ ਜੇ ਰਹਿ ਜਾਂਦੇ ਉਹ ਗੱਲ ਹੁੰਦੀ ਆ।
ਤੇ ਗੋਹਾ ਇਕੱਠਾ ਆਪਾਂ ਕਰਤਾ, ਤੁਸੀਂ ਵੇਖ ਲਓ, ਗੋਹਾ ਇਕੱਠਾ ਆਪਾਂ ਕਰਤਾ। ਤੇ ਚਲੋ ਫਿਰ ਹੁਣ ਸਵੇਰੇ ਆਪਾਂ ਜਾਣ ਲੱਗੇ ਖੇਤ, ਨਹੀਂ ਪੱਠੇ ਲੈ ਆਉਣੇ ਆ। ਤੇ ਤੇਰਾ ਬੱਦਲ ਜਿਹਾ ਹੋਇਆ ਪਿਆ ਨਾਲੇ। ਤੇ ਆਪਾਂ ਹੁਣ ਬਸ ਹੁਣ ਆਪਾਂ ਨਹਾਉਣ ਲੱਗੇ ਆਂ, ਨਹਾਉਣ ਜਾ ਇਹ ਤੋਂ ਬਾਅਦ ਪਸੀਨਾ ਬੜਾ ਨਾਲੇ। ਓਕੇ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਓਕੇ, ਜੇ ਵਧੀਆ ਲੱਗੀ।
ਚਲੋ ਫਿਰ ਆਪਾਂ ਹੱਥ ਪੈਰ ਧੋਣ ਲੱਗ ਪਏ ਹਾਂ ਤੇ ਕੰਮ ਆਪਣਾ ਹੋ ਗਿਆ ਸੀ, ਗੋਹਾ ਜਿਹਾ ਆਪਾਂ ਦਿੱਤਾ ਸੀ ਲੱਦ। ਹੁਣ ਸਵੇਰੇ ਲੈ ਕੇ ਜਾਣਾ ਸੀ, ਨਾ ਹੀ ਆਪਾਂ ਪੱਠੇ ਲੈਣ ਜਾਣਾ ਸਵੇਰੇ। ਤੇ ਉੱਤੇ ਬੱਦਲ ਜਿਹਾ ਹੋਇਆ ਪਿਆ ਸੀ ਤੇ ਤੁਹਾਨੂੰ ਆਪਾਂ ਉੱਤੋਂ ਆਪਾਂ ਵੀਡੀਓ ਬਣਾ ਕੇ ਦਿਖਾ ਦਿੰਦੇ ਹਾਂ, ਤੁਸੀਂ ਜ਼ਰੂਰ ਵੇਖਣਾ।
ਚਲੋ ਫਿਰ ਵੇਖ ਲਓ ਕਿੰਨਾ, 5:30 ਵੱਜ ਗਏ ਹੁਣ। ਤੇ ਇਹ ਬੱਦਲ ਵੇਖ ਲਓ ਕਿੰਨਾ ਆ ਗਿਆ। ਤੇ ਆਪਣੇ ਪਿੰਡ ਦਾ ਗੁਰਦੁਆਰਾ ਧੰਨ ਧੰਨ ਬਾਬਾ ਜੱਤਾ ਜੀ ਤਦਾਣਾ। ਇਹ ਬੰਨੇ ਮੌਸਮ ਸਾਫ਼ ਵਾ ਤੇ ਇੱਧਰ ਆ ਗਿਆ ਬੱਦਲ, ਵੇਖ ਲਓ।
ਚਲੋ ਫਿਰ ਅੱਜ ਦਾ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਨਾਲ ਆਪਣੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ, ਧੰਨਵਾਦ ਜੀ ਵੀਡੀਓ ਵੇਖਣ ਲਈ।